ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਲੇ ਕਾਨੂੰਨ ਰੱਦ ਕਰੋ। ਬਿਜਲੀ ਬੋਰਡ ਤੋਂ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਬਹੁਤ।
ਤੇ ਅੱਜ ਆਪਾਂ ਰਿਲਾਇੰਸ ਪੰਪ ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਧਰਨੇ ਤੇ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਅੱਜ ਸਾਡਾ ਰਿਲਾਇੰਸ ਪੰਪ ਦੱਬੇ ਨੂੰ ਚੌਦਾਂ ਦਿਨ ਹੋ ਚੁੱਕੇ ਨੇ ਅੱਜ, ਜਿਹੜਾ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਰੇਲਾਂ ਅਸੀਂ ਕੱਲ੍ਹ ਛੱਡੀਆਂ ਨੇ, ਬਾਕੀ ਰਿਲਾਇੰਸ ਪੰਪ, ਟੂਲ ਟੈਕਸ, ਵੱਡੇ ਮੌਲ, ਬਾਕੀ ਕੱਲ੍ਹ ਦਾ ਸਾਡੀ ਨਾਭੇ ਦੇ ਵਿੱਚ ਪਟਿਆਲਾ ਜ਼ਿਲ੍ਹੇ ਦਾ ਪ੍ਰਧਾਨ ਭਾਜਪਾ ਦਾ ਉਹਦੀ ਕੋਠੀ ਦਾ ਵੀ ਘਿਰਾਓ ਹੈ। ਕੱਲ੍ਹ ਨੂੰ ਵੀ ਸਾਡੇ ਹੋਰ ਸੰਭਾਵਨਾ ਵੀ ਮੋਰਚੇ ਵਧਣਗੇ।
ਤੇ ਜਿਹੜੀ ਅੱਜ ਸੈਂਟਰ ਸਰਕਾਰ ਨਾਲ ਤੁਹਾਡੀ ਮੀਟਿੰਗ ਹੋਈ ਆ, ਉਹਦਾ ਕੋਈ ਸਿੱਟਾ ਨਿਕਲਿਆ ਕਿ ਨਹੀਂ ਨਿਕਲਿਆ ਪ੍ਰਧਾਨ?
ਉਹ ਸਿੱਟਾ ਤੁਹਾਡੇ ਦਿਲਾਂ 'ਚ, ਆਮ ਲੋਕਾਂ ਦੇ, ਜਨਤਾ ਦੇ ਦਿਲਾਂ ਦੇ ਇਹ ਤੀ ਫਨੀ ਕਿਸ ਜਥੇਬੰਦੀਆਂ ਗੱਲ ਕਰਨ ਕਿੰਨੀ ਉਹ ਟਲਦੀਆਂ ਨੇ। ਸਾਨੂੰ ਇਹ ਚੀਜ਼ਾਂ ਦਾ ਪਹਿਲਾਂ ਪਤਾ ਆਗੂਆਂ ਨੂੰ ਵੀ ਜੇ ਸਾਡੀ ਮੀਟਿੰਗ ਹੁੰਦੀ ਹੈ, ਸਾਡੀ ਮੀਟਿੰਗਾਂ ਦੇ ਵਿੱਚੋਂ ਰਿਜ਼ਲਟ ਕੁਛ ਨਿਕਲਣਾ ਨਹੀਂ। ਇਹ ਵੀ ਸਾਨੂੰ ਪਤਾ ਸੀ ਵੀ ਦਿੱਲੀ ਜਾਣ ਨਾਲ ਸਾਨੂੰ ਕੀ ਫਰਕ ਪੈਣਾ ਹੈ। ਉੱਥੇ ਜਿਹੜਾ ਖੇਤੀ ਮੰਤਰੀ ਭਾਜਪਾ ਦਾ, ਸਾਡੀ ਜਥੇਬੰਦੀਆਂ ਬੈਠੀਆਂ ਰਹੀਆਂ, ਜਿਹੜਾ ਕਿ ਉਹ ਭਾਜਪਾ ਦਾ ਮੰਤਰੀ ਉੱਥੋਂ ਗਾਇਬ ਹੋ ਚੁੱਕਿਆ।
ਅੱਛਾ ਜੀ, ਇਹਦੇ ਇਹਦੇ ਬਾਰੇ ਤੁਸੀਂ ਤਿੱਖਾ ਰੂਪ ਹੋਰ ਵੀ ਲੈ ਸਕਦਾ ਇਹ ਤਾਂ ਧਰਨਿਆਂ ਦਾ?
ਇਹਦੇ ਸਾਡੀ ਕਮੇਟੀ ਅੱਜ ਪਹੁੰਚ ਜੂ, ਸੂਬੇ ਦੀ ਮੀਟਿੰਗ ਹੋ ਜੂ। ਇੱਦੋਂ ਅਗਲਾ ਪ੍ਰੋਗਰਾਮ ਇੱਦੋਂ ਸਖਤ ਹੋਣਗੇ ਕੱਲ੍ਹ ਤੋਂ। ਇਹ ਤਾਂ ਸਾਡਾ ਸੂਬਾ ਪ੍ਰਧਾਨ ਆਰਡਰ ਦੇਊ, ਫਿਰ ਜ਼ਿਲ੍ਹੇ ਪ੍ਰਧਾਨਾਂ ਚ ਆਉਣਗੀਆਂ। ਕੱਲ੍ਹ ਨੂੰ ਹੋ ਸਕਦਾ।
ਅਕਾਲ ਜੀ, ਮੈਂ ਰਘਵੀਰ ਸਿੰਘ ਨਿਆਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਾ ਖਜ਼ਾਨਚੀ।
ਤੇ ਜਿਹੜਾ ਇਹ ਕੱਲ ਟਰੱਕ ਫੜਿਆ ਸੀ, ਉਹਦੇ ਬਾਰੇ ਕੀ ਕਹੋਗੇ ਤੁਸੀਂ ਜੀਰੀ ਦਾ?
ਜਿਹੜਾ ਟਰੱਕ ਫੜਿਆ ਜੀ, ਇਹ ਜੀਰੀ ਦਾ ਟਰੱਕ, ਬਾਹਰੋਂ ਜੀਰੀ ਆਉਂਦੀ ਹੈ, ਇੱਥੇ ਇੱਥੇ ਸੈਲਰਾਂ ਦੇ ਵਿੱਚ ਲੱਗੀ ਜਾਂਦੀ ਹੈ। ਜਿਹੜੀ ਸਾਡੀ ਜੀਰੀ ਆ ਪੰਜਾਬ ਦੀ, ਇਹਨਾਂ ਨੇ ਪਹਿਲਾਂ ਕੋਟੇ ਫੁੱਲ ਕਰ ਲੈਣੇ ਨੇ, ਸਾਡੀ ਮਗਰੋਂ ਜੀਰੀ 'ਚ ਇਹਨਾਂ ਨੇ ਢੁੰਜਾਂ ਕੱਢਣੀਆਂ ਨੇ। ਇਹ ਗਿੱਲੀ ਹੈ ਜੀ, ਇਹ ਹਰੀ ਹੈ ਜੀ, ਇਹਦਾ ਮੌਚਰ ਜ਼ਿਆਦਾ ਹੈ ਜੀ। ਇਹ ਸਾਨੂੰ ਇਹਦੇ ਵਾਸਤੇ ਬੜਾ ਕਸ਼ਟ ਛੇੜਨਾ, ਇਸ ਵਾਸਤੇ ਕੱਲ੍ਹ ਅਸੀਂ ਟਰੱਕ ਫੜ ਕੇ ਥਾਣੇ ਦੇ ਵਿੱਚ ਦਿੱਤਾ ਹੈ।
ਤੇ ਐਸਐਚਓ ਸਾਹਿਬ ਨਾਲ ਕੀ ਗੱਲ ਹੋਈ ਹੈ ਤੁਹਾਡੀ?
ਐਚਓ ਸਾਹਿਬ ਨਾਲ ਹੋਈ ਹੈ ਵੀ ਬਾਕੀ ਵੀ ਜੀਰੀ ਆਉਂਦੀ ਹੈ, ਉਹ 'ਤੇ ਵੀ ਫੜ ਕੇ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਬਾਹਰੋਂ ਜੀਰੀ ਆਉਂਦੀ ਹੈ, ਸਾਡੀ ਇਹ ਜੀਰੀ ਕਿਸੇ ਨੇ ਨਹੀਂ ਪੁੱਛਣੀ ਹੈਗੀ। ਆਹ ਹਰਿਆਣਾ ਸਰਕਾਰ ਹੈ, ਕਿਸੇ ਦੀ ਜੀਰੀ ਨਹੀਂ ਉੱਥੇ ਵੜਨ ਦਿੰਦੀ ਹੈਗੀ, ਪਰ ਸਾਡੀ ਪੰਜਾਬ ਸਰਕਾਰ ਦੀ ਇਹ ਨਰੇਖੀ ਹੈ, ਬਾਹਰੋਂ ਜੀਰੀ ਧੜਾ ਧੜਾ ਆ ਰਹੀ ਹੈ, ਇਹਨਾਂ ਦਾ ਕੋਈ ਖਿਆਲ ਨਹੀਂ ਹੈ।
ਤੇ ਇੱਕ ਤੁਹਾਡਾ ਉਰੇ ਖਾਦ ਦਾ ਮਸਲਾ ਵੀ ਹੋਇਆ, ਖਾਦ ਵਾਲੇ ਦਾ, ਉਹਦਾ ਕੀ ਮਸਲਾ ਹੈ?
ਪਰ ਇੱਥੇ ਜਿਹੜੇ ਪਾਤੜਾਂ ਡੀਲਰ ਨੇ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਇਹਨਾਂ ਨੇ ਬੜੀ ਲੁੱਟ ਮਚਾਈ ਹੋਈ ਹੈ।
ਇਹ ਲੈ ਕੇ ਸਾਢੇ ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਚੌਦਾਂ ਸੌ ਤੱਕ ਇਹ ਥੈਲਾ ਵੇਚਦੇ ਨੇ। ਕੱਲ੍ਹ ਅਸੀਂ ਖੇਤੀਬਾੜੀ ਮਹਿਕਮੇ ਮਹਿਕਮੇ ਨੂੰ ਕਿਹਾ, ਐਸਡੀਐਮ ਨੂੰ ਕਿਹਾ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਹੈ। ਛੇਕੜ ਸਾਨੂੰ ਇੱਥੇ ਜਾਮ ਲਾਉਣਾ ਪਿਆ। ਅੱਜ ਦੇਖੋ ਕੀ ਕੀ ਕਾਰਵਾਈ ਕਰਦੇ ਨੇ। ਅੱਜ ਕਾਰਵਾਈ ਇਹ ਕਰਦੇ ਨੇ ਕਰਨੇ ਨੇ, ਨਹੀਂ ਕੱਲ੍ਹ ਨੂੰ ਤਕੜਾ ਐਕਸ਼ਨ ਅਸੀਂ ਵਿੱਢਾਂਗੇ। ਫਿਰ ਇਹ
ਤੇ ਕੀ ਕਹੋਗੇ, ਐਕਸ਼ਨ ਦੇ ਵਿੱਚ ਕੀ ਕਹਿਣਾ ਚਾਹੋਗੇ?
ਐਕਸ਼ਨ ਦੇ ਵਿੱਚ ਅਸੀਂ ਸਾਰਾ ਜਿੰਨਾ ਪਾਤੜਾਂ ਹੈ ਸਾਡਾ, ਹੋ ਸਕਦਾ ਸਾਰਾ ਪੰਜਾਬ ਹੀ ਬੰਦ ਕਰ ਦਈਏ ਅਸੀਂ। ਇਹ 'ਤੇ ਤਕੜਾ ਐਕਸ਼ਨ ਕਰਾਂਗੇ। ਬਹੁਤ ਵੱਡੀ ਇਹ 'ਤੇ ਲੁੱਟ ਹੋ ਰਹੀ ਹੈ।